ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ Punjabi preet Gallery boutique ਤੇ। ਮੈਂ ਪ੍ਰੀਤ ਅੱਜ ਫਿਰ ਹਾਜ਼ਰ ਹੋਈ ਹਾਂ ਬਹੁਤ ਹੀ ਵਧੀਆ ਸੂਟ ਲੈ ਕੇ ਜੀ। ਅੱਜ ਆਪਾਂ ਫੁੱਲੀ ਸਮਰ ਕਲੈਕਸ਼ਨ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਹਾਂ। ਬੁਟੀਕ ਸਟਾਈਲ ਸੂਟ ਰਹਿਣ ਵਾਲੇ ਹੈਗੇ ਨੇ। ਇਹ ਵਾਲੇ ਡਿਜ਼ਾਈਨ ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੈਗੇ ਹੋ ਆਪਣੇ ਕੋਲੋਂ, ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ, ਕੋਈ ਵੀ ਡਿਜ਼ਾਈਨ ਹੈ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੈਗੇ ਹੋ, ਨਾਲ ਦੁਪੱਟਾ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੈਗੇ ਹੋ। ਇਹ ਸਾਰੇ cotton ਦੇ suits ਨੇ ਤੇ ਇਹਨਾਂ ਦੇ ਮਸ਼ੀਨ ਵਰਕ ਕੀਤਾ ਹੋਇਆ ਹੈ, ਮਸ਼ੀਨ ਐਮਬ੍ਰੋਇਡਰੀ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਕਲਰਸ ਆਪਸ਼ਨਸ ਜੋ ਰੈਡੀ ਸੂਟ ਹੈ ਉਸ ਵਿੱਚ ਕਾਫੀ ਹੈਗੀ ਹੈ, ਬਾਕੀ ਤੁਸੀਂ ਇਹ ਕਸਟਮਾਈਜ਼ ਵੀ ਕਰਵਾ ਸਕਦੇ ਹੈਗੇ ਹੋ। ਐਵੇਂ ਦੀ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਆਪਣੇ ਕੋਲ ਹੈਗੇ ਆ। ਤੁਸੀਂ ਆਪਣੇ ਨਾਲ WhatsApp ਤੇ ਜੁਆਇਨ ਹੋ ਸਕਦੇ ਹੈਗੇ ਹੋ। ਆਪਾਂ ਡੇਲੀ WhatsApp ਤੇ ਜੋ ਕਿ ਸਟੇਟਸ ਲਗਾਈਦਾ ਨਵੇਂ ਨਵੇਂ ਡਿਜ਼ਾਈਨ ਦਾ, ਜੋ ਕਿ ਆਪਾਂ ਰੈਡੀ ਕਰਦੇ ਰਹਿੰਦੇ ਹੈਗੇ ਆ। ਇਹ ਆਲ ਓਵਰ ਪੰਜ ਮੀਟਰ ਸੂਟ ਹੈ, cotton ਦਾ ਰਹਿਣ ਵਾਲਾ ਹੈਗਾ। ਤੁਸੀਂ ਦੇਖ ਸਕਦੇ ਹੋ ਫਰੰਟ ਇਹਨਾਂ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ, ਮਸ਼ੀਨ ਵਰਕ ਕੀਤਾ, ਨਾਲ ਦੁਪੱਟੇ ਹੈਗੇ ਆ, ਟਾਈ ਐਂਡ ਡਾਈ ਦੇ ਦੁਪੱਟੇ ਆਪਾਂ ਇਸ ਦੇ ਨਾਲ ਐਡ ਕੀਤੇ ਹੈਗੇ ਆ। ਤਾਂ ਬੜੇ ਹੀ ਸੋਹਣੇ ਮਤਲਬ ਇਹ ਕਲਰਸ ਹੈ, ਡਿਜ਼ਾਈਨ ਆ, ਸਿੰਪਲ ਸੋਬਰ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਜਿਹੜੇ ਕੀ ਇਹ ਸੂਟ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਇਹ cotton ਦੇ ਰਹਿਣ ਵਾਲੇ ਹੈਗੇ ਆ, ਪਿਓਰ cambric cotton ਦੇ ਇਹ ਸੂਟ ਰਹਿਣ ਵਾਲੇ ਆ। ਢਾਈ ਮੀਟਰ ਸ਼ਰਟ, ਢਾਈ ਮੀਟਰ ਦੁਪੱਟਾ ਵੀ ਰਹੇਗਾ ਨਾਲ। ਦੁਪੱਟੇ ਤੇ ਤੁਸੀਂ ਦੇਖ ਸਕਦੇ ਆਰੀ ਵਰਕ ਕੀਤਾ ਹੋਇਆ ਹੈ, ਫੋਰ ਸਾਈਡ ਉੱਤੇ ਵਿੱਚ ਬੂਟਾ ਹੈਗਾ, ਆਰੀ ਵਰਕ ਕੀਤਾ ਹੋਇਆ। Mal cotton ਦਾ ਇਹ ਦੁਪੱਟਾ ਰਹਿਣ ਵਾਲਾ, ਬਟ ਉਸ ਤੇ ਆਰੀ ਵਰਕ ਕੀਤਾ ਹੋਇਆ ਦੁਪੱਟੇ ਦੇ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਤੇ ਢਾਈ ਮੀਟਰ ਹੀ ਦੁਪੱਟਾ ਹੋਏਗਾ। ਅਗਰ ਬਰ ਵੱਡਾ ਹੋਏਗਾ ਤਾਂ ਇੱਕ ਪੁਆਇੰਟ ਕੁਛ ਸਮਥਿੰਗ ਹੁੰਦਾ ਜੀ ਸ਼ਰਟ ਦਾ ਕੱਪੜਾ, ਅਗਰ ਬਰ ਛੋਟਾ ਹੋਏਗਾ ਤਾਂ ਢਾਈ ਮੀਟਰ ਹੋਏਗਾ। ਨੈਕਸਟ ਆ ਦੇਖੋ, ਇਹ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਆ, ਬੰਦੇਜੀ ਪ੍ਰਿੰਟ ਦੇ ਵਿੱਚ ਬੜੇ ਹੀ ਪਿਆਰੇ ਪਾਰਟੀ ਵੇਅਰ ਕਲੈਕਸ਼ਨ ਰਹਿਣ ਵਾਲੀ ਹੈਗੀ ਆ ਔਰਗੈਂਜ਼ਾ ਦੇ ਉੱਤੇ, ਤੇ ਬੜੇ ਹੀ ਸੋਹਣੇ ਕਲਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬੜੇ ਹੀ ਪਿਆਰੇ ਪਿਆਰੇ ਨੇ। ਤੁਸੀਂ ਇਹਨਾਂ ਤੇ ਵਰਕ ਵੀ ਕਰਵਾ ਸਕਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਦੁਪੱਟੇ ਵੀ ਐਡ ਔਨ ਕਰਵਾ ਸਕਦੇ ਹੈਗੇ ਹੋ। ਤਾਂ ਇਹ ਬਹੁਤ ਹੀ ਸੋਹਣੇ ਸੂਟ ਬਣ ਕੇ ਰੈਡੀ ਹੋਣਗੇ ਗਰਮੀ ਦੇ ਲਈ। ਪਾਰਟੀ ਵੇਅਰ ਕਲੈਕਸ਼ਨ ਆ, ਸਿੰਪਲ ਸੋਬਰ ਪੈਸਟਲ ਜਿਹੇ ਸ਼ੇਡਸ ਆ, ਨਿਊ ਸ਼ੇਡਸ ਆ, ਬਿਲਕੁਲ ਨਵੇਂ ਸ਼ੇਡ ਆ ਸਾਰੇ ਦੇ ਸਾਰੇ। ਤੁਸੀਂ ਇਹਨਾਂ ਤੇ ਵਰਕ ਕਰਵਾ ਸਕਦੇ ਹੈਗੇ ਹੋ ਜਾਂ ਲੇਸੀਜ਼ ਵਗੈਰਾ ਲਗਾ ਕੇ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਅੱਛੇ ਦੁਪੱਟੇ ਨਾਲ ਡਾਈ ਕਰਵਾ ਕੇ, ਲੇਸ ਵਗੈਰਾ ਲਗਾ ਕੇ ਇੱਕ fancy party wear suit ready ਕਰ ਸਕਦੇ ਹੈਗੇ ਹੋ ਗਰਮੀਆਂ ਦੇ ਫੰਕਸ਼ਨ ਦੇ ਲਈ। ਤਾਂ ਬੜੇ ਹੀ ਪਿਆਰੇ ਜਿਹੇ ਇਸ 'ਚ ਸ਼ੇਡਸ ਰਹਿਣ ਵਾਲੇ ਨੇ। ਇੱਕ ਆ ਦੇਖੋ ਮਲਟੀ, ਬੜਾ ਹੀ ਸੋਹਣਾ ਲਾਈਟ ਸ਼ੇਡ ਦੇ ਵਿੱਚ ਕਨਸੈਪਟ ਆ ਹੈਗਾ। ਨੈਕਸਟ ਹੈਗਾ cotton ਦੇ ਨਾਲ ਚਿਕਨ ਦੀ ਪਲਾਜ਼ੋ ਰਹਿਣ ਵਾਲਾ ਹੈਗਾ। ਪਲਾਜ਼ੋ ਜਾਂ ਮਤਲਬ ਸਲਵਾਰ ਬਣਾ ਸਕਦੇ ਹੋ ਤੁਸੀਂ। ਨਾਲ ਦੁਪੱਟੇ ਐਂਡ ਟਾਈ ਡਾਈ ਆਉਂਦੇ ਆ, ਟਾਈ ਐਂਡ ਡਾਈ ਕੀਤਾ ਹੋਇਆ ਸਾਰਾ ਤੁਸੀਂ ਦੇਖ ਸਕਦੇ ਹੋ। ਦੁਪੱਟੇ ਕੰਪਿਊਟਰ ਡਾਈ ਵੀ ਕੀਤੀ ਹੋਈ ਆ ਤੇ ਦੁਪੱਟੇ ਵੀ ਬਹੁਤ ਹੀ ਪਿਆਰੇ ਨੇ, ਵਰਕ ਵਾਲੇ ਦੁਪੱਟੇ ਰਹਿਣ ਵਾਲੇ ਨੇ। ਪੈਚ ਵਿੱਚ ਤੁਸੀਂ ਦੇਖ ਸਕਦੇ ਹੋ ਵਰਕ ਕੀਤਾ ਹੋਇਆ ਹੈਗਾ ਲੇਸਿਸ ਵਗੈਰਾ ਟਾਈਪ ਦਾ।
ਤੇ ਨਾਲ ਇਹ ਕੰਪਿਊਟਰ ਡਾਈ ਕੀਤੇ ਹੋਏ ਨੇ, ਨਾਲ ਪਲਾਜ਼ੋ ਹੈ ਤੇ ਪ੍ਰਿੰਟਡ ਸ਼ਰਟ ਰਹਿਣ ਵਾਲਾ ਹੈਗਾ। ਇਸ ਵਿੱਚ ਕਾਫੀ ਕਲਰਸ ਦਾ ਆਪਸ਼ਨਸ ਮਿਲ ਜਾਣਗੀਆਂ। ਨੈਕਸਟ ਆ ਗਏ ਮਲ cotton ਦੇ ਪਿਓਰ ਸੂਟ ਰਹਿਣ ਵਾਲੇ ਨੇ। Pure cotton ਹੋਏਗੀ, ਕਲਰ ਫਾਸਟ ਹੋਣਗੇ, ਕਲਰ ਨਹੀਂ ਉਤਰਨਗੇ। ਇਸ ਵਿੱਚ ਆਪਣੇ ਕੋਲ ਬਹੁਤ ਜ਼ਿਆਦਾ ਡਿਜ਼ਾਈਨਿੰਗ ਆ ਚੁੱਕੀ ਹੈਗੀ ਆ, ਤਾਂ ਬਹੁਤ ਹੀ ਵਧੀਆ ਮਤਲਬ ਇਸ ਵਿੱਚ ਕਲਰਸ ਆ, ਡਿਜ਼ਾਈਨ ਆ, ਤੁਸੀਂ ਦੇਖ ਸਕਦੇ ਹੈਗੇ ਹੋ। ਸਿੰਗਲ ਸਿੰਗਲ ਆਰਟੀਕਲਸ, ਮਤਲਬ ਹਰ ਡਿਜ਼ਾਈਨ ਦੇ ਵਿੱਚ ਕਲਰ ਹੈਗਾ ਅਲੱਗ-ਅਲੱਗ ਹੈ ਹਰ ਡਿਜ਼ਾਈਨ ਦੇ ਵਿੱਚ। ਤਾਂ ਇਹ ਸਿੰਪਲ ਸੋਬਰ ਰਹਿਣ ਵਾਲਾ, ਡੇਲੀ ਰੂਟੀਨ 'ਚ ਵੀ ਵੀਅਰ ਕਰ ਸਕਦੇ ਹੈਗੇ ਹੋ ਤੁਸੀਂ। Office going girls, college going girls, ladies, ਹਰ ਕੋਈ ਇਸ ਨੂੰ ਆਪਣੇ ਮਤਲਬ ਜੋਬ 'ਤੇ ਤੁਸੀਂ ਜਾਂਦੇ ਹੋ ਤਾਂ ਇਸ ਨੂੰ ਵੀਅਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਲੱਗਦੇ ਨੇ ਇਹ ਸਿੰਪਲ ਸੋਬਰ ਜੇ ਅਤੇ ਕੰਫਰਟੇਬਲ ਬਹੁਤ ਜ਼ਿਆਦਾ ਹੁੰਦੇ ਨੇ। cotton ਦਾ ਫੈਬਰਿਕ ਰਹਿਣ ਵਾਲਾ ਹੈਗਾ, ਮਲ cotton ਦਾ ਦੁਪੱਟਾ ਹੋਏਗਾ, ਬਹੁਤ ਹੀ ਪਿਆਰਾ। ਅਤੇ cambric cotton, pure cotton ਦੇ ਇਹ ਸੂਟ ਰਹਿਣ ਵਾਲਾ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ। ਕਲਰਸ ਆਪਸ਼ਨਸ ਕਾਫੀ ਹੈ ਇਸ ਵਿੱਚ। ਨੈਕਸਟ ਆ ਗਏ ਥੋੜ੍ਹੇ ਜਿਹੇ ਆਪਾਂ ਵਰਕ ਵਾਲੇ ਸੂਟ ਵੀ ਤੁਹਾਨੂੰ ਦਿਖਾ ਦਈਏ। ਦੇਖੋ ਕਿੰਨਾ ਸੋਹਣਾ ਕਲਰਸ ਹੈ, ਪਾਰਟੀ ਵੇਅਰ ਕਲੈਕਸ਼ਨ ਹੈ, ਗਰਮੀਆਂ ਦੇ ਲਈ ਬੈਸਟ ਆਪਸ਼ਨ ਆ। ਕਲਰ ਬਹੁਤ ਅੱਛਾ ਹੈ। ਵੈਸੇ ਤਾਂ ਅੱਜ ਕੱਲ੍ਹ ਗਰਲਜ਼ ਵੀ ਲਾਈਟ ਸ਼ੇਡ ਪਾਉਂਦੀਆਂ ਨੇ, ਬਾਕੀ ਆਪਣੀ ਮਰਜ਼ੀ ਹੈ ਜੀ ਤੁਹਾਡੀ। ਮਤਲਬ ਹਰ ਇੱਕ ਏਜ ਦੀ ਲੇਡੀਜ਼ ਲਈ ਆਪਾਂ ਜਿਹੜੇ ਕਲਰਸ ਆ ਲੈ ਕੇ ਆਏ ਹੈਗੇ ਆ, ਮਤਲਬ ਲੇਡੀਜ਼ ਵੀ ਬਣਾ ਸਕਦੀਆਂ ਨੇ, ਗਰਲਜ਼ ਵੀ ਬਣਾ ਸਕਦੀਆਂ ਨੇ। ਇਹ ਬਾਟਮ ਤੇ ਵਰਕ ਹੈਗਾ ਸਾਰਾ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਟਾਈ ਐਂਡ ਡਾਈ ਹੈ, ਕੋਟਾ ਡੋਰੀਏ ਦੇ ਹੈ, ਕਿਸੇ ਨਾਲ ਮਸਲੀਨ ਦਾ ਦੁਪੱਟਾ ਹੈਗਾ, ਵਰਕ ਕੀਤਾ ਹੋਇਆ ਦੁਪੱਟੇ ਤੇ ਵੀ ਤੇ ਬਾਟਮ ਤੇ ਵੀ ਵਰਕ ਹੈ। ਜੋ ਸ਼ਰਟ ਹੈ ਪ੍ਰਿੰਟਡ ਪਲੇਨ ਰਹਿਣ ਵਾਲੀ ਹੈ, ਇਹ ਵੀ ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ ਸਾਰਿਆਂ ਦੀ। ਜਿਨ੍ਹਾਂ ਨੂੰ ਜਿਹੜਾ ਵੀ ਸੂਟ ਪਸੰਦ ਆ ਰਿਹਾ ਉਹਦਾ ਸਕਰੀਨਸ਼ਾਟ ਲੈ ਲਿਆ ਕਰੋ ਨਾਲ ਦੀ ਨਾਲ, ਤੇ ਫਿਰ ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ ਉਸ ਤੇ ਮੈਸੇਜ ਕਰਕੇ ਅਗਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਭੇਜ ਕੇ ਆਰਡਰ ਲਗਵਾ ਸਕਦੇ ਹੈਗੇ ਹੋ। ਸਭ ਦੇ ਪ੍ਰਾਈਸ ਡਿਫਰੈਂਟ ਰਹਿਣ ਵਾਲੇ ਨੇ, ਪ੍ਰਾਈਸ ਤੁਹਾਨੂੰ ਰੀਜ਼ਨੇਬਲ ਮਿਲਣਗੇ ਆਪਣੇ ਕੋਲੋਂ, ਕੁਆਲਿਟੀ ਵੀ ਏ ਵਨ ਹੋਏਗੀ ਜੀ। ਤੇ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਹਾਂਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਔਨਲਾਈਨ ਹੀ ਕਰਨੀ ਪਏਗੀ ਜੀ। ਤੁਸੀਂ ਗੂਗਲ ਪੇ, ਪੇਟੀਐਮ ਜਾਂ ਡਾਇਰੈਕਟ ਅਕਾਊਂਟ 'ਚ ਪੇਮੈਂਟ ਕਰਵਾ ਸਕਦੇ ਹੈਗੇ ਹੋ। ਜਿਹੜਾ ਪਾਰਸਲ ਹੈ ਵਰਕਿੰਗ ਡੇਜ਼ ਦੇ ਵਿੱਚ, ਮਤਲਬ ਸੈਵਨ ਡੇਜ਼ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਵਰਕਿੰਗ ਡੇਜ਼ ਮਤਲਬ ਜਿਵੇਂ ਸੈਟਰਡੇ ਸੰਡੇ ਕੋਰੀਅਰ ਨਹੀਂ ਨਿਕਲਦੇ, ਤਾਂ ਉਹ ਸੈਵਨ ਡੇਜ਼ ਦੇ ਵਿੱਚ ਕਾਊਂਟ ਨਹੀਂ ਹੋਏਗਾ ਸੈਟਰਡੇ ਸੰਡੇ। ਤਾਂ ਵਰਕਿੰਗ ਡੇ ਦੇ ਵਿੱਚ ਸੈਵਨ ਡੇਜ਼ ਹੁੰਦੇ ਆ ਜਿਹੜੇ, ਉਦੋਂ ਤੁਹਾਨੂੰ ਕੋਰੀਅਰ ਮਿਲ ਜਾਏਗਾ। ਅਤੇ ਕੋਰੀਅਰ ਦੀ ਜਿਹੜੀ ਟਰੈਕਿੰਗ ਨੰਬਰ ਵੀ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਏਗੀ, ਤੁਸੀਂ ਟਰੈਕ ਕਰ ਸਕਦੇ ਹੋ ਤੁਹਾਡਾ ਕੋਰੀਅਰ ਕਿੱਥੇ ਆ ਗਿਆ, ਤਾਂ ਤੁਸੀਂ ਟਰੈਕਿੰਗ ਨੰਬਰ ਵੀ ਆਪਣੇ ਕੋਲੋਂ ਲੈ ਸਕਦੇ ਹੋ। ਪਰ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੀ ਹੁੰਦੀ ਹੈ। ਅਤੇ ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਕਿਤੇ ਵੀ ਤੁਸੀਂ ਆਪਣਾ ਔਡਰ ਹੈ ਘਰ ਬੈਠ ਕੇ ਮੰਗਵਾ ਸਕਦੇ ਹੈਗੇ ਹੋ। ਕਿਤੇ ਵੀ ਕੋਈ ਫੈਕਟਰੀ ਹੈ, ਆਫਿਸ ਹੈ ਜਾਂ ਕੋਈ ਵੀ ਤੁਹਾਡਾ ਵਰਕ ਪਲੇਸ ਹੈ, ਉੱਥੇ ਮੰਗਵਾ ਸਕਦੇ ਹੈਗੇ ਹੋ। ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਆ ਅਤੇ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਹੈਗੇ, ਇੰਟਰਨੈਸ਼ਨਲ ਜਿਹੜੇ ਮੇਰੇ ਕਸਟਮਰਸ ਹੈਗੇ ਆ ਉਹਨਾਂ ਲਈ ਆਪਾਂ ਸਟਿਚਿੰਗ ਕਰਵਾ ਕੇ ਹੀ ਉਹਨਾਂ ਨੂੰ ਭੇਜਦੇ ਹੈਗੇ ਆ। ਸੋ ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਆ, ਕਿਸੇ ਵੀ ਕੰਟਰੀ ਵਿੱਚ ਤੁਸੀਂ ਆਪਣਾ ਕੋਰੀਅਰ ਮੰਗਵਾ ਸਕਦੇ ਹੈਗੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੈਗੇ ਹੋ। ਅਗਰ ਵਰਕ ਕਰਵਾਉਣਾ ਹੈ, ਕਸਟਮਾਈਜ਼ ਕਰਵਾਉਣਾ suits, ਕੋਈ ਵੀ ਡਿਜ਼ਾਈਨ ਹੈਗਾ ਤੁਹਾਡੇ ਕੋਲ, ਤਾਂ ਆਪਣਾ ਡਿਜ਼ਾਈਨ ਤੁਸੀਂ ਭੇਜ ਕੇ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ ਆਪਣੇ ਬਜਟ ਦੇ ਵਿੱਚ, ਜਿੰਨੀ ਰੇਂਜ ਦੇ ਵਿੱਚ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੈਗੇ ਹੋ। Hand work, aari work, machine work, painting, block painting, needle work, thread work, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੈਗੇ ਹੋ। ਤੁਸੀਂ ਆਪਣਾ ਫੈਬਰਿਕ ਵੀ ਸਾਨੂੰ ਭੇਜ ਕੇ ਵਰਕ ਕਰਵਾਉਣਾ ਤਾਂ ਕਰਵਾ ਸਕਦੇ ਹੈਗੇ ਹੋ। ਮਸ਼ੀਨ ਵਰਕ ਜਿਵੇਂ ਅੱਜ ਕੱਲ੍ਹ ਗਰਮੀ ਦੇ ਵਿੱਚ ਬਹੁਤ ਚੱਲਦਾ ਹੈਗਾ, ਤਾਂ ਹੁਣ ਤੁਸੀਂ ਸਿੰਪਲ ਸੋਬਰ ਜਿਹੇ ਸੂਟ ਮਸ਼ੀਨ ਵਰਕ ਦੇ ਹਲਕੇ ਫੁਲਕੇ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੈਗੇ ਹੋ, ਆਪਣਾ ਫੈਬਰਿਕ ਵੀ ਭੇਜ ਸਕਦੇ ਹੈਗੇ ਹੋ। ਅਤੇ ਰੀਸੇਲਰਸ, ਜਿਹੜੀਆਂ ਲੜਕੀਆਂ ਘਰ ਬੈਠ ਕੇ ਕੰਮ ਕਰਨਾ ਚਾਹੁੰਦੀਆਂ ਨੇ, ਔਨਲਾਈਨ ਵਰਕ ਕਰਨਾ ਚਾਹੁੰਦੀਆਂ ਨੇ, ਬਿਨਾਂ ਪੈਸੇ ਲਗਾਏ ਤੁਸੀਂ ਵੀ ਆਪਣਾ ਕੰਮ ਸਟਾਰਟ ਕਰਨਾ ਚਾਹੁੰਦੇ ਹੋ, ਤਾਂ ਆਪਣੇ ਨਾਲ ਤੁਸੀਂ ਜੁਆਇਨ ਹੋ ਸਕਦੇ ਹੋ, WhatsApp group join ਕਰ ਸਕਦੇ ਹੋ ਅਤੇ ਜਾਂ ਪਰਸਨਲੀ ਮੈਨੂੰ ਮੈਸੇਜ ਕਾਲ ਕਰਕੇ ਪੁੱਛ ਸਕਦੇ ਹੋ ਤੁਸੀਂ ਕੰਮ ਕਿਵੇਂ ਸਟਾਰਟ ਕਰਨਾ ਹੈ। ਆਹ ਬਹੁਤ ਹੀ ਸੋਹਣੀ ਕਲੈਕਸ਼ਨ ਰਹੀ, ਬਹੁਤ ਪਿਆਰੀ ਚੈੱਕ ਬਾਟਮ ਹੈ, ਦੁਪੱਟਾ ਵੀ ਚੈੱਕ ਹੈ, ਬਹੁਤ ਹੀ ਸੋਹਣਾ ਜਿਹਾ ਕਨਸੈਪਟ ਹੈ, ਕਲਰ ਬੜੇ ਅੱਛੇ ਹੈ ਇਸ ਦੇ ਵਿੱਚ। ਇਹ cotton cotton ਦਾ ਕਨਸੈਪਟ ਰਹਿਣ ਵਾਲਾ ਸਾਰਾ ਹੀ ਕਨਸੈਪਟ ਜਿਹੜਾ ਕਿ ਅੱਜ ਮੋਸਟਲੀ cotton ਦੇ ਹੀ suits ਆਪਾਂ ਤੁਹਾਨੂੰ ਦਿਖਾਏ ਆ, ਸਮਰ ਕਲੈਕਸ਼ਨ ਸਾਰੀ ਦਿਖਾਈ ਹੈਗੀ ਆ। ਹੋਰ ਵੀ ਸਮਰ ਕਲੈਕਸ਼ਨ ਆਏਗੀ ਜੀ, ਡੇਲੀ ਨਵੇਂ ਡਿਜ਼ਾਈਨ ਆਉਂਦੇ ਰਹਿੰਦੇ ਨੇ, ਪਰ ਵੀਡੀਓ ਵਿੱਚ ਸਾਰੇ ਦਿਖਾਉਣੇ ਪੋਸੀਬਲ ਨਹੀਂ ਹੁੰਦੇ ਅਤੇ ਡੇਲੀ ਵੀਡੀਓ ਵੀ ਅਪਲੋਡ ਨਹੀਂ ਹੋ ਪਾਉਂਦੀ। ਸੋ ਤੁਸੀਂ ਆਪਣਾ ਜਿਹੜਾ ਮੇਰਾ ਨੰਬਰ ਹੈ ਨਾ, ਆਪਣੇ ਫੋਨ ਦੇ ਵਿੱਚ ਸੇਵ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। Thank you so much.